ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਘੋਲੀਆ, ਦੋ ਘੋਲੀਆ, ਵੱਡਾ ਤੇ ਛੋਟਾ। ਵੱਡੇ ਘੋਲੀਓ ਵੀਡੀਓ ਬਣਾ ਰਹੇ ਆ। ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਦੋ ਵਹਿੜਾਂ ਵਿਖਾਉਣੀਆਂ, ਸੋਹਣੀਆਂ ਵਹਿੜਾਂ। ਇੱਕ ਤਾਂ ਹੈਗੀ ਜਰਸੀ ਬਰੀਡ ਦੀ ਹੈ, ਉਹ ਵੀ ਜਰਸੀ 'ਚ ਹੀ ਆ, ਰੰਗ ਜ਼ਰੂਰ ਡੱਬਾ ਜਿਹਾ ਆ ਗਿਆ, ਜਾਂ ਤਾਂ ਐਚ ਐਫ ਦੇ ਗਾਂ ਸੀਵਨ ਲੱਗਿਆ ਉਹ, ਚਲੋ ਜੋ ਵੀ ਮੈਟਰ ਹੋਇਆ। ਦੋ ਨਗ ਸੇਲ ਹੈ, ਦੋਵਾਂ ਨਗਾਂ ਦੀ ਇਨਫੋਰਮੇਸ਼ਨ ਲੈ ਦੇਣਾ। ਇੱਕ ਤਾਜੀ ਸੂਈ ਸਵਾਈ ਮਗਰ ਵੱਛੀ, ਇੱਕ ਗੱਭਣ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਭਾਅ ਹੋਊ ਜਮਾਂ ਜਾਇਜ਼, ਨਿੱਕਾ ਜਿਹਾ ਭਾਅ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦੀ।
ਨਾਮ ਜਸਪ੍ਰੀਤ ਸਿੰਘ, ਪਿੰਡ ਘੋਲੀਆ ਕਲਾਂ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦੀ।
ਚੁਰਾਸੀ ਤਿੰਨ ਉਨਾਸੀ ਉਨਾਹਠ ਇੱਕ ਸੌ ਦੋ ਜੀ।
ਇਹ ਤੋਂ ਹੀ ਕਰ ਸ਼ੁਰੂ ਪਹਿਲਾਂ ਜਰਸੀ ਤੋਂ।
ਹਾਂਜੀ।
ਕੀ ਕਹਿੰਦੀ ਆ ਇਹ?
ਇਹ ਦੂਜਾ ਸੂਆ ਬਾਈ, ਤਿੰਨ ਤੋਂ ਚਾਰ ਦਿਨ ਦੀ ਕੱਚੀ ਆ।
ਹੂੰ ਠੀਕ ਹੈ।
ਠੰਡੀ ਸੀਲ ਪੂਰੀ ਆ ਬਾਈ, ਜਿਵੇਂ ਮਰਜ਼ੀ ਬਹਿ ਜਾਓ, ਸਿੱਧੇ ਪਾਸੇ ਦੀ ਬਹਿ ਜਾਓ, ਪੁੱਠੇ ਪਾਸੇ ਦੀ ਬਹਿ ਜਾਓ।
ਹੂੰ
ਤੇ ਪੰਦਰਾਂ ਕੁ ਲੀਟਰ ਦਾ ਇਹਦਾ ਪਿਛਲੇ ਸੂਏ ਦਾ ਰਿਕਾਰਡ ਹੈ ਜੀ।
ਠੀਕ ਆ।
ਹਾਂਜੀ।
ਦਿਨ ਪੰਜ ਛੇ ਕੱਢੀਏ ਬਾਹਰ ਨੂੰ।
ਦਿਨ ਪੰਜ ਕਿਲੋ ਮਸਾਂ ਜੱਸ,
ਦੋਸਤੋ, ਦਿਨ ਪੰਜ ਕੁ ਵੀਰ ਕਹਿੰਦਾ ਮਸਾਂ ਹੀ ਲਊਗੀ। ਦੁੱਧ ਕਿੰਨਾ ਦੱਸਿਆ?
ਪੰਦਰਾਂ ਲੀਟਰ ਵੀਰੇ।
ਬਾਕੀ ਜਾਨਵਰ ਦਾ ਪਤਾ ਕੁਛ ਨਹੀਂ ਹੁੰਦਾ, ਕੋਈ ਠੰਡੀ ਸੀਲ ਪੂਰੀ ਆ, ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦਾ, ਕਿਉਂਕਿ ਦੁੱਧ ਵਾਲੇ ਵਾਲੇ ਵਾਲਾ ਕੰਮ ਹੁੰਦਾ।
ਹਾਂਜੀ, ਠੰਡੀ ਸੀਲ ਫੁੱਲ ਆ ਬਾਈ,
ਪਸ਼ੂ ਜੀ ਲਾ ਗਿਆ ਤੇ ਦੋ ਦਿਨ ਵੱਧ ਵੀ ਲੈ ਸਕਦਾ, ਤੇ ਜੇ ਸੂ ਪਏ ਤੇ ਦੋ ਦਿਨ ਪਹਿਲਾਂ ਵੀ, ਯਾਨੀ ਕਿ ਲਾਸਟ ਹੱਦ ਹੈਗੀ ਪੰਜ ਦਿਨ। ਸੂਪੇ ਭਵਾਂ ਤਿੰਨਾਂ ਦਿਨਾਂ ਨੂੰ ਸੂਪੇ। ਬਾਕੀ ਇੰਨਾ ਹੈਗਾ ਦੁੱਧ ਭਰਾਵੋ ਪਤਾ ਨਹੀਂ ਤੁਹਾਡੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ, ਪਤਾ ਨਹੀਂ ਇਹਨੇ ਕਿੰਨਾ ਦਿੱਤਾ ਕਿੰਨਾ ਨਹੀਂ ਦਿੱਤਾ, ਪਰ ਜੋ ਚੀਜ਼ ਮੈਨੂੰ ਦਿਸ ਰਹੀ ਆ ਉਹ ਹਿਸਾਬ ਨਾਲ ਕਹਿਣਾ। ਲੇਵਾ ਪਰ ਸੋਹਣਾ ਵੱਡਾ ਤਿਆਰ ਕਰਕੇ ਸੂ, ਦੁੱਧ ਅੱਗੇ ਤੁਹਾਡੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ, ਪਰ ਲੇਵਾ ਪੂਰਾ ਵੱਡਾ ਤਿਆਰ ਕਰੂ ਜੇ ਦਿਨ ਤਿਆਰ ਹੋਊਗੀ, ਲੈਟ ਕੇ ਸੂ ਕਰਮਾਂ ਵਾਲੀ।
ਦੁੱਧ ਸੇਵਾ ਦਾ ਬਾਈ। ਹਾਂਜੀ, ਪੂਰਾ ਵਧੀਆ ਲੇਵਾ ਬਾਈ, ਪੂਰਾ ਚੌੜਾ ਕਰਕੇ ਸੂਣਾ ਵੇਖੋ ਇਹਨੇ।
ਹੂੰ ਫੁੱਟ ਵਾਂਗੂ ਪਿੱਛੇ ਨੂੰ ਲੇਵਾ ਵੱਧਦਾ, ਇਹ ਸਾਰੀ ਵਾਲ ਟੈਲ ਕੱਢ ਕੇ ਸੂਣਾ।
ਠੰਡੀ ਸੀਲ ਫੁੱਲ ਆ ਬਾਈ, ਦੇਖੋ
ਹੂੰ ਲਓ ਜੀ, ਸੀਲ ਸਾਊ ਪੂਰੀ ਆ। ਥਣਾ 'ਚ ਵੀ ਹਜੇ ਵਾਲ ਪੈਂਦੇ ਆ, ਝੁਰੜੀਆਂ ਜਿਹੀਆਂ ਪੈਂਦੀਆਂ, ਕਿਉਂਕਿ ਹਜੇ ਦਿਨ ਨੇ ਤਿੰਨ ਚਾਰ ਤਾਂ ਨਾਰਮਲ ਹੀ ਲੈ ਜਾਣੇ ਆ।
ਭਾਵੇਂ ਪੁੱਠੇ ਪਾਸੇ ਬਹਿ ਜਾਓ। ਹਾਂਜੀ
ਹਜੇ ਥਣਾ 'ਚ ਕੋਈ ਪਸਮਾ ਸਿੱਟਿਆ ਨਹੀਂ, ਕਿਉਂਕਿ ਦਿਨ ਹੀ ਪਏ ਆ ਹਜੇ। ਪਰ ਸੀਲ ਸਾਊ ਬਹੁਤ ਆ।
ਹਾਂਜੀ।
ਜੈ ਜੈ ਭਾ ਮਿੱਤਰਾ।
ਜੇ ਤਾਂ ਬਾਈ ਅੱਜ ਤਿਆਰ ਹੁੰਦੀ ਤਾਂ ਆਪਾਂ ਵੀ ਸੱਠ ਬਾਹਠ ਕਰਦੇ, ਬਵੰਜਾ ਹਜ਼ਾਰ ਚ ਛੋੜ ਕਰ ਦਾਂਗੇ ਅੱਜ।
ਹੂੰ ਹੂੰ ਬਵੰਜਾ ਚੋਂ।
ਹਾਂਜੀ।
ਲਓ ਵੀ ਮਿੱਤਰੋ, ਜੈ ਜੈ ਭਾ ਤਿਆਰ ਹੁੰਦੀ ਬਾਈ ਕਹਿੰਦਾ ਆਪਾਂ ਵੀ ਸੱਠ ਹਜ਼ਾਰ ਮੁੱਲ ਕਰਦੇ, ਤੇ ਪਰ ਅੱਜ ਦਾ ਭਾਅ ਜਮਾਂ ਲੋਟ ਜਾਂ ਬਵੰਜਾ ਹਜ਼ਾਰ। ਇਦੂ ਘੱਟ ਤਾਂ ਤੁਹਾਨੂੰ ਵੀ ਪਤਾ ਚੌਦਾਂ ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ।
ਹਾਈਟ ਬਾਈ ਮੇਰੇ ਹਿਸਾਬ ਨਾਲ ਦੇਖ ਲੈਣ, ਬਾਅਦ ਚ ਇੱਥੇ ਆ ਕੇ ਨਾ ਕੋਈ ਕਵੇ ਵੱਡੀ ਆ ਜਾਂ ਛੋਟੀ ਆ।
ਹੂੰ
ਤੇ ਸਾਈ ਵੀ ਬੰਦਾ ਉਹੀ ਪਾਵੇ ਜਿਹਨੇ ਵੀ ਲੈ ਕੇ ਜਾਣੀ।
ਠੀਕ ਹੈ,
ਸਾਈ ਪਾ ਕੇ ਇੱਥੇ ਆ ਕੇ ਕਹਿੰਦੇ ਛੋਟੀ ਆ ਜਾਂ ਵੱਡੀ ਆ, ਆਪਦੀ ਹੁਣ ਦੇ ਹੋ ਜਾਂਦਾ ਬਈ, ਫਿਰ ਆਪਣੇ ਕੋਲੇ ਖੜੀ ਰਹਿੰਦੀ ਆਪਾਂ ਵੀ ਫਿਰ।
ਐਂ ਵੀ ਹੋ ਜਾਂਦਾ। ਠੀਕ ਹੈ। ਹੂੰ ਦੋਸਤੋ, ਬਾਕੀ ਪਸ਼ੂ ਮਾਲਕ ਤੋਰ ਕੇ ਹੀ ਵਿਖਾਉਂਦਾ ਹੁੰਦਾ, ਹਰੇਕ ਵੀਡੀਓ 'ਚ ਕਹੀਦਾ।
ਹਾਂਜੀ
ਕਿ ਪਸ਼ੂ ਦੀ ਜੱਜਮੈਂਟ ਕੱਦ ਦੀ ਕਰਨੀ ਹੋਵੇ ਅਗਲੇ ਦੇ ਮਾਲਕ ਦੇ ਹਿਸਾਬ ਨਾਲ ਕਰ ਲਿਆ ਕਰੋ, ਮਾਲਕ ਵੀ ਤੁਹਾਨੂੰ ਸਾਹਮਣੇ ਤੁਰਿਆ ਜਾਂਦਾ ਦਿਸਦਾ ਹੀ ਹੁੰਦਾ।
ਆਪਾਂ ਨੂੰ ਵੀ ਤੇਜ਼ੀ ਆ ਮੁੰਡੇ ਦਾ ਵਿਆਹ ਪਿਛਲੇ ਦਾ।
ਠੀਕ ਹੈ ਦੋਸਤੋ, ਵੀਰ ਕਹਿੰਦਾ ਉਹ ਮੁੰਡੇ ਦਾ ਵਿਆਹ ਤੇ ਤੇਜ਼ੀ ਹੈਗੀ ਹੈ ਤੇ ਪਸ਼ੂ ਦੋਵੇਂ ਸੇਲ ਕਰ ਦੇਣੇ ਆ, ਕੋਈ ਭਕਾਈ ਭਕੂਈ ਵੀ ਨਹੀਂ ਕਰਨੀ, ਲੈਣ ਵਾਲਾ ਹੋਵੇ ਸਹੀ ਅਗਲਾ।
ਹਾਂਜੀ
ਦੋਵੇਂ ਵਹਿੜਾਂ ਬਾਈ ਕਹਿੰਦਾ ਦੇ ਕੇ ਤੋਰਾਂਗੇ। ਦੋ ਨੰਬਰ ਤੇ ਆ ਜਾ।
ਹਾਂਜੀ। ਦੋ ਨੰਬਰ ਬਈ ਦੂਜਾ ਸੂਆ ਸੂਈ ਆ।
ਠੀਕ ਆ,
ਹਾਈਟ ਇਹ ਵੀ ਬਈ ਨਾਰਮਲ ਆ, ਸੇਮ ਹੀ ਹਾਈਟ ਆ, ਨਾ ਕੋਈ ਕਵੇ ਵੀ ਡੱਬੀ ਆ ਵੱਡੀ ਹੋਊ ਜਾਂ ਕਿਵੇਂ ਵੀ ਬਈ, ਹਾਈਟ ਨਾਰਮਲ ਆ।
ਸੇਮ ਹੀ ਹਾਈਟ ਦੋਵਾਂ ਦੀ। ਹੂੰ
ਦੁੱਧ ਅੱਜ ਜਿਹੜਾ ਚੋਣ ਵਾਲਾ ਚੌਦਾਂ ਤੋਂ ਪੰਦਰਾਂ ਲੀਟਰ ਤਿਆਰ ਆ।
ਸਮਾਂ
ਸਮਾਂ ਬਸ ਇਹਨੂੰ ਚਾਰ ਕੁ ਦਿਨ ਹੀ ਹੋਏ ਬਈ ਆ ਵੱਛੀ ਨਾਲ।
ਦੋਸਤੋ ਵੱਛੀ ਮਗਰ ਆ, ਫੀਮੇਲ ਕਫ ਬਛੜੀ।
ਦੇਖੋ ਨਾੜੂਆ ਨਾਲ ਆ ਹਜੇ ਵੱਛੀ ਦੇ, ਵੱਧ ਤੋਂ ਵੱਧ ਤਿੰਨ ਤੋਂ ਚਾਰ ਦਿਨ ਹੋਏ ਮਸਾਂ ਸੂਈ ਨੂੰ।
ਹੂੰ ਲਓ ਜੀ, ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਬਈ ਸੋਲਾਂ ਸਤਾਰਾਂ ਲੀਟਰ ਦਾ ਆਰਾਮ ਨਾਲ ਦਊ, ਚੌਦਾਂ ਦਾ ਤਿਆਰ ਆ ਬਈ ਜਿਹੜਾ ਹੈਗਾ।
ਚੌਦਾਂ ਹੈਗਾ ਅੱਜ, ਕੱਢੀਏ ਬਾਹਰ ਨੂੰ।
ਹਾਂਜੀ,
ਦੋਸਤੋ ਜਿਹੜਾ ਚੋ ਲੈਣਾ ਤੁਸੀਂ, ਜਿਵੇਂ ਪਰਲੀ ਉਹ ਤਾਂ ਗੱਭਣ, ਉਹ ਤਾਂ ਕਿਹਾ ਕਿ ਪੰਦਰਾਂ ਦਿੱਤਾ ਇੰਨਾ ਦੇਊ, ਇਹ ਤਾਂ ਤੁਸੀਂ ਆ ਕੇ ਬਹਿ ਕੇ ਜਦੋਂ ਵੈੜ ਦੇ ਥੱਲੇ ਦੁੱਧ ਦੀ ਬਾਲਟੀ ਭਰ ਲੈਣੀ ਹੈ, ਕੰਡੇ ਤੇ ਜੋਖ ਲਿਓ, ਆਥਣੇ ਫੇਰ ਆ ਜਾਓ, ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ, ਆਪਦੇ ਵੈਤ ਨਾਲੋਂ ਵੱਡਾ ਲੇਵਾ ਕਰਮਾਂ ਵਾਲੀ ਦਾ।
ਇਹਦਾ ਬਈ ਸਾਹਮਣੇ ਆ। ਹਾਂ,
ਥਾਣ ਇਹਦੇ ਵੀ ਸੋਹਣੇ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਦੋਸਤੋ ਮੀਡੀਅਮ ਹਾਈਟ ਦੀਆਂ, ਕੋਈ ਐ ਨਾ ਮੰਨੇ ਬਾਹਲੀਆਂ ਵੱਡੀਆਂ, ਮੰਨਣਾ ਕਿ ਉਹ ਮਾਲਕ ਤੁਰਿਆ ਫਿਰਦਾ, ਮਾਲਕ ਦੇ ਹਿਸਾਬ ਨਾਲ ਪਤਾ ਕਿੰਨੇ ਕੱਦ ਦਾ ਅੰਦਾਜ਼ਾ ਲਾ ਲਿਆ ਕਰੋ। ਬਾਕੀ ਹਰੇਕ ਨੂੰ ਦਿਸੀ ਜਾਂਦਾ ਪਸ਼ੂਆਂ ਦਾ, ਕੋਈ ਇੰਨਾ ਜ਼ਮੀਨ ਸਮਾਨ ਦਾ ਵੀ ਨਹੀਂ ਫਰਕ ਪੈਂਦਾ ਹੁੰਦਾ, ਕੋਈ ਮਾੜਾ ਮੋਟਾ ਉੱਨੀ ਇੱਕੀ ਦਾ ਹੋ ਸਕਦਾ। ਬਾਕੀ ਹਰੇਕ ਦੇ ਘਰੇ ਚਾਰ ਚਾਰ ਪੰਜ ਪੰਜ ਫੋਨ ਆ, ਅਗਲਾ WhatsApp ਤੇ ਵੀ ਵੀਡੀਓ ਕਾਲ ਦੇ ਜ਼ਰੀਏ ਤੁਸੀਂ ਆਪਦੀ ਤਸੱਲੀ ਕਰ ਸਕਦੇ ਆ।
ਥਣ ਲੇਵਾ ਬਈ ਇਹਦਾ ਵੀ ਫੁੱਲ ਸੋਹਣਾ। ਹਾਂਜੀ,
ਹੂੰ ਕਿੰਨੇ ਦੀ ਇਹ?
ਇਹ ਵੀ ਬਈ ਅੱਜ ਦੁੱਧ ਦੇ ਹਿਸਾਬ ਨਾਲ ਤਾਂ ਆਪਾਂ ਮੁੱਲ ਜ਼ਿਆਦਾ ਕਰਨਾ ਜੀ, ਪਰ ਪਚਵੰਜਾ ਦੀ ਦੇ ਦਾਂਗੇ, ਵਿੱਚੋਂ ਛੋਟ ਛੱਪਾ ਕਰ ਦਾਂਗੇ, ਮਾਨ ਤਾਨ ਕੋਈ ਚੱਕਰ ਨਹੀਂ।
ਲਓ ਜੀ ਪਚਵੰਜਾ ਦਾ ਛੋਟ ਛੱਪਾ ਮਾਨਤਾਨ ਹੋ ਜੂ, ਵੀਰ ਕਹਿੰਦਾ ਕੋਈ ਚੱਕਰ ਨਹੀਂ। ਚੌਦਾਂ ਕਿਲੋ, ਸੱਤ ਕਿਲੋ ਸਵੇਰੇ, ਸੱਤ ਕਿਲੋ ਸ਼ਾਮ ਨੂੰ, ਤੇ ਮਗਰ ਵੀ ਵੱਛੀ ਆ।
ਮਗਰ ਵੀ ਵੱਛੀ ਆ ਬਈ।
ਵਧੀਆ ਸੇਵਾ ਕਰ ਲਓਗੇ ਜਦੋਂ ਮਾਂ ਇੰਨਾ ਦੁੱਧ ਦੇਈ ਜਾਂਦੀ ਆ।
ਬਾਕੀ ਬਈ ਜਿਹੜੀ ਜਿਹੜੀ ਚੀਜ਼ ਚਾਰੂ ਆ, ਪਸ਼ੂ ਚਾਰੂ ਆ, ਉਹਨੇ ਦੁੱਧ ਦੇਣਾ। ਦੇਖੋ ਤੁਹਾਡੇ ਸਾਹਮਣੇ ਚਾਰੂ ਦੋਵੇਂ ਪਸ਼ੂ।
ਹੂੰ ਹੂੰ ਦੋਸਤੋ ਜੇ ਪਸ਼ੂ ਖਾਊ ਪੀਊਗਾ ਫੇਰ ਹੀ ਪਸ਼ੂ ਨੇ ਦੁੱਧ ਦੇਣਾ, ਤੇ ਜੇ ਪਸ਼ੂ ਨੇ ਕੁਛ ਖਾਧਾ ਨਾ, ਕਿਉਂਕਿ ਜੇ ਉਹ ਖਾਊਗਾ ਉਹਦੇ ਨਾਲ ਹੀ ਪਸ਼ੂ ਨੇ ਦੁੱਧ ਤਿਆਰ ਕਰਨਾ ਵਾ।
ਹਾਂਜੀ,
ਜੇ ਹੁਣ ਕੱਲੀ ਸੁੱਕੀ ਤੂੜੀ ਪਾਈ ਜਾਊ ਢਿੱਡ ਤਾਂ ਉਹ ਭਰ ਦੂਗੀ, ਪਰ ਉਹਨੇ ਦੁੱਧ ਦੀ ਬਾਲਟੀ ਨਹੀਂ ਭਰਨੀ। ਉਹਦੇ ਵਾਸਤੇ ਤੁਹਾਨੂੰ ਫੀਡ ਵੀ ਪਾਉਣੀ ਪੈਣੀ ਆ, ਤਾਜ਼ੀਆਂ ਸੂਈਆਂ ਤੁਹਾਨੂੰ ਲੇਟੀ ਵੀ ਪਾਉਣੀ ਪੈਣੀ ਆ, ਤੇ ਆਪੇ ਦੁੱਧ ਦੀ ਬਾਲਟੀ ਭਰ ਦੇਣੀ ਇਹਨਾਂ ਨੇ। ਇਹ ਦੇ ਦੇਣੀ ਪਚਵੰਜਾ ਦੀ, ਪਚਵੰਜਾ ਚ ਮਾਨ ਤਾਂ ਦੁੱਧ ਬਹੁਤ ਆ, ਪੰਦਰਾਂ ਕਿਲੋ ਚੌਦਾਂ ਕਿਲੋ ਹੈਗਾ, ਦੋ ਤਿੰਨ ਕਿਲੋ ਹੋਰ ਵੱਧ ਜੂਗੀ।
ਪਚਵੰਜਾ ਦੀ ਹਵਾਨਾ ਹੀ ਦੱਸੀ ਜਾਂਦਾ ਬਈ ਆਪਾਂ ਨੂੰ।
ਹੂੰ ਚੌਦਾਂ ਕਿਲੋ ਅੱਜ ਕੰਡੇ ਤੇ ਜੋਖ ਲਓ, ਸੱਤ ਕਿਲੋ ਸਵੇਰੇ, ਸੱਤ ਕਿਲੋ ਸ਼ਾਮ ਨੂੰ।
ਆ ਵੀ ਬਈ ਪੂਰੀ ਚੰਗੀ ਆ, ਉਹ ਤਾਂ ਹੈਗੀ ਕਿ ਦੁੱਧ ਇਹ ਵੀ ਉਨਾ ਹੀ ਦਊਗੀ, ਕੋਈ ਚੱਕਰ ਨਹੀਂ।
ਹੂੰ ਹੂੰ ਲੇਵਾ ਇਹ ਵੀ ਸੋਹਣਾ ਵੱਡਾ ਤਿਆਰ ਕਰੂ।
ਇਹਦਾ ਦੁੱਧ ਤਾਂ ਮੱਝ ਵਰਗਾ ਹੀ ਹੋਊਗਾ, ਉਹਦਾ ਵੀ ਹੋਊਗਾ ਮੱਝ ਵਰਗਾ।
ਹੂੰ ਬਾਕੀ ਫੋਨ ਨੰਬਰ ਸਕਰੀਨ ਤੇ ਆ।
ਬਾਕੀ ਐਚ ਐਫ ਪਿਓਰ ਨਹੀਂ ਬਈ, ਉਹ ਜਰਸੀ 'ਚ ਹੀ ਆ।
ਉਵੇਂ ਜੇ ਪੱਖ ਜਾਂ ਤਾਂ ਅਮਰੀਕਨ ਦੇ ਗਾਂਹ ਸੀਵਰ ਲੱਗਾ, ਕਈ ਵਾਰ ਬੱਚਾ ਗਾਂਹ ਵੀ ਗਾਂਹ ਵਾਲੇ ਤੇ ਚਲਿਆ ਜਾਂਦਾ, ਜ਼ਰੂਰੀ ਨਹੀਂ ਹੁੰਦਾ ਕਿ ਜਿਹੜਾ ਸੀਮਨ ਲਵਾਇਆ ਤੁਸੀਂ ਉਹ ਤੇ ਹੀ ਜਾਣਾ ਵਾ।
ਹਾਂਜੀ,
ਕਈ ਵਾਰ ਗਾਂਹ ਆਪਦੀ ਮਾਂ ਤੇ ਚਲਿਆ ਜਾਂਦਾ, ਜਾਂ ਹੋ ਸਕਦਾ ਇਹਦੀ ਮਾਂ ਅਮਰੀਕਨ ਹੋਵੇ, ਉਹਦੇ ਜਰਸੀ ਦਾ ਲੱਗਿਆ ਹੋਵੇ, ਹੋ ਸਕਦਾ ਅਮਰੀਕਨ ਦੇ ਜਰਸੀ ਦਾ ਲੱਗਿਆ ਹੋਵੇ। ਤਾਂ ਹਾਈਟ ਤਾਂ ਜਰਸੀਆਂ ਵਾਲੀ ਆ, ਬੂਥੀ ਵੀ ਜਰਸੀਆਂ ਵਾਲੀ ਆ, ਪਰ ਰੰਗ ਵਿੱਚ ਡੱਬਾ ਜ਼ਰੂਰ ਆ। ਤੇ ਉਹ ਕੋਈ ਚੱਕਰ ਬਣਿਆ ਵਾ ਜਾਂ ਤਾਂ ਮਾਂ ਵਾਲੇ ਹਿਸਾਬ ਨਾਲ ਜਾਂ ਜਿਵੇਂ ਵੀ। ਬਾਕੀ ਫੋਨ ਨੰਬਰ ਸਕਰੀਨ ਤੇ, ਜਮਾਂ ਜਾਇਜ਼ ਕੀਮਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।